ਸ਼ਲੋਕ ਮਹੱਲਾ ਤੀਜਾ। ਜਿਨ ਕੰਉ ਸਤਿਗੁਰ ਭੇਟਿਆ,
ਜਿਨ੍ਹਾਂ ਨੂੰ ਸਾਧ ਸੰਗਤ ਜੀ ਸ੍ਰੀ Guru_Nanak_Dev ਸਾਹਿਬ ਭੇਟਿਆ ਮਿਲੇ ਹੈ,
ਤੇ ਹਰ ਕੀਰਤ ਸਦਾ ਕਮਾਹੇ।
ਉਹਨਾਂ ਦਾ ਇਹ ਸੁਭਾਅ ਹੈ ਪਰਮੇਸ਼ਰ ਦਾ Kirtan ਹਰ ਵਕਤ ਕਮਾਉਂਦੇ ਰਹਿੰਦੇ ਹੈ। ਜਿਨ੍ਹਾਂ ਨੂੰ ਪੂਰਨ ਸਤਿਗੁਰੂ ਮਿਲੇ ਹੈ, ਇਹ ਉਹਨਾਂ ਦੀ ਅਵਸਥਾ ਹੈ। ਉਹ ਹਰ ਵਕਤ ਵਾਹਿਗੁਰੂ ਦੇ ਜਾਸੀ ਦੀ ਕਮਾਈ ਕਰਦੇ ਹੈ, Kirtan ਮੁਖੋਂ ਕਰਦੇ ਹੈ, ਹਿਰਦੇ ਕਰਕੇ ਵੀ ਸਦਾ ਨਾਮ ਨੂੰ ਕਮਾਉਣਾ ਕਰਦੇ ਹੈ।
ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ,
ਅਚਿੰਤ ਅਕਸ ਮਾਤਰ ਹੀ ਉਹਨਾਂ ਦੇ ਨਾਲ ਸਾਰੀਆਂ ਚਿੰਤਾ ਤੋਂ ਰਹਿਤ ਹੋਣੇ ਕਰਕੇ, ਸਾਰੀਆਂ ਚਿੰਤਾ ਤੋਂ ਰਹਿਤ ਕਰਨ ਵਾਲਾ ਜੋ ਹਰੀ ਹੈ ਉਹਦਾ ਨਾਮ ਇਹ ਸਤਿਗੁਰੂ ਦੀ ਪੂਰੇ ਗੁਰ ਤੇ ਵਡਿਆਈ ਪਾਈ। ਅਚਿੰਤ ਨਾਮ ਵਸਿਆ ਮਨ ਆਈ। ਅਚਨਚੇਤ ਹੀ ਸੁਤੇ ਸਿੱਧੀ ਆ ਕੇ ਉਹਨਾਂ ਦੇ ਹਿਰਦੇ 'ਚ ਨਾਮ ਪ੍ਰਗਟ ਹੋ ਜਾਂਦਾ, ਵਸ ਜਾਂਦਾ।
ਸੱਚੈ ਸ਼ਬਦ ਸਮਾਹੇ।
ਸੱਚੇ ਗੁਰੂ ਦੇ ਸ਼ਬਦ ਉਪਦੇਸ਼ ਵਿੱਚ ਜਿਹਨਾਂ ਚਿੱਤ ਸਮਾ ਜਾਂਦਾ, ਸਮਾਹ ਆਨੰਦ ਹੁੰਦਾ ਉਹਨਾਂ ਦੇ ਤਾਈਂ।
ਕੁਲ ਉਧਾਰ ਹੈ ਆਪਣਾ,
ਉਹ ਆਪਦੀਆਂ ਕੁਲਾਂ ਜਿਹੜੀਆਂ ਅਵਗਤ ਮਰੀਆਂ ਹੋਈਆਂ, ਉਹਨਾਂ ਕੁਲਾਂ ਦਾ ਵੀ ਨਾਮ ਉੱਤੇ ਕੁਲਾਂ ਕਾ ਕਰੇ ਉਧਾਰ, ਉਹਨਾਂ ਕੁਲਾਂ ਦਾ ਵੀ ਉਧਾਰ, ਉਹਨਾਂ ਕੁਲਾਂ ਦਾ ਵੀ ਉਧਾਰ ਕਰ ਲੈਂਦੇ ਹਨ।
ਮੋਖ ਪਦਵੀ ਆਪੇ ਪਾਹੇ।
ਅਤੇ ਮੁਕਤ ਰੂਪੀ ਪਦਵੀ ਨੂੰ ਵੀ ਉਹ ਆਪ ਪਾਉਂਦੇ ਹੈ। ਉਹਨਾਂ ਦੀ ਸੰਗਤ ਕਰਕੇ ਆਪ ਜਿਹੜੇ ਕਰਦੇ ਉਹ ਵੀ ਪ੍ਰਾਪਤ ਕਰਦੇ ਹੈ।
ਪਾਰ ਬ੍ਰਹਮ ਤਿਨ ਕਉ ਸੰਤੁਸ਼ਟ ਹੈ ਭਇਆ,
ਪਾਰਬ੍ਰਹਮ ਪਰਮੇਸ਼ਰ ਉਹਨਾਂ ਤੇ ਸੰਤੁਸ਼ਟ ਪ੍ਰਸੰਨ ਹੋਇਆ ਹੈ, ਸੰਗ ਭਲੀ ਪ੍ਰਕਾਰ ਤੋਂ ਇਸ ਪ੍ਰਸੰਨ ਹੋਇਆ ਹੈ।
ਜੋ ਗੁਰ ਚਰਨੀ ਜਨ ਪਾਹੇ।
ਜਿਹੜੇ ਜਨ ਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਆਪ ਨੂੰ ਪਾਉਂਦੇ ਐ।
ਜਨ ਨਾਨਕ ਹਰ ਕਾ ਦਾਸ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਹਰੀ ਦਾ ਸੇਵਕ ਹੈ,
ਕਰ ਕਿਰਪਾ ਹਰ ਲਾਜ ਰਖਾਹੇ।
ਕਿਰਪਾ ਕਰਕੇ ਵਾਹਿਗੁਰੂ ਉਹਨਾਂ ਦੀ ਲੱਜਿਆ ਰੱਖਦਾ ਹੈ, ਰੱਖੇਗਾ।
ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ,
ਇਹ ਗੁਰੂ ਮਹਾਰਾਜ ਲੋਕ ਖੜਕਦੇ ਕਿਉਂ ਰਹਿੰਦੇ ਆਪੋ ਵਿੱਚ? ਤਾਂ ਸੁਣ ਕੇ ਮਹਾਰਾਜ ਕਹਿੰਦੇ ਹਨ,
ਹਉਮੈ ਅੰਦਰ ਖੜਕ ਹੈ,
ਇਹ ਭਾਈ ਹਉਮੈ ਦਾ ਅੰਦਰ ਖੜਕਾ ਹੈ, ਹਰ ਵਕਤ ਹਉਮੈ ਹੀ ਖੜਕਦੀ ਰਹਿੰਦੀ ਹੈ। ਜਿਸ ਪ੍ਰਕਾਰ ਬਲਗਮੀ ਆਦਮੀ ਅੰਦਰੋਂ ਬਲਗਮੀ ਖੜਕਦੀ ਰਹਿੰਦੀ ਹੈ, ਇਵੇਂ ਹਉਮੈ ਦਾ ਹੀ ਖੜਕਾ ਹੁੰਦਾ ਰਹਿੰਦਾ ਹੈ।
ਖੜਕੇ ਖੜਕ ਵਿਹਾਏ।
ਖੜਕਦਿਆਂ ਖੜਕਦਿਆਂ ਵੀ ਕਿ ਜੀ ਭਾਂਡੇ ਜਿੱਥੇ ਹੋਣ ਖੜਕਦੇ ਹੀ ਰਹਿੰਦੇ ਹੈ। ਹਉਮੈ ਦੇ ਭਾਂਡੇ ਜੋ ਹੋਏ, ਹਉਮੈ ਸਾਹਿਬ ਜਿਹੜੇ ਸਰੀਰ ਹੈ ਉਹਨਾਂ ਦੀ ਖੜਕਦਿਆਂ ਖੜਕਦੀ ਗੁਜ਼ਰਦੀ ਹੈ। ਕਦੇ ਮਾਂ ਲੜ ਪਈ, ਕਦੇ ਪਿਓ ਲੜ ਪਿਆ, ਕਦੇ ਭੈਣ ਲੜ ਪਈ, ਕਦੇ ਘਰਵਾਲੀ ਲੜ ਪਈ, ਇਉਂ ਖੜਕਦਿਆਂ ਦੀ ਗੁਜ਼ਰਦੀ ਰਹਿੰਦੀ ਉਹਨਾਂ ਦੀ। ਖੜਕੇ ਖੜਕਦੇ ਹਾਏ, ਐਸਾ ਖੜਕਦੇ ਖੜਕ ਤਲਵਾਰ ਨਾਲ ਹੀ ਖੜਕਦਿਆਂ ਦੀ ਤਲਵਾਰੋਂ ਤਲਵਾਰੀ ਹੋ ਪੈਂਦੇ ਹੈ, ਗੋਲੀਆਂ ਮਾਰ ਮਾਰ ਕੇ ਮਰ ਜਾਂਦੇ ਹੈ। ਇਉਂ ਖੜਕਦਿਆਂ ਦੀ, ਖੜਗਾਂ ਦੇ ਨਾਲ, ਖੰਡਿਆਂ ਦੇ ਨਾਲ ਖੜਕਦਿਆਂ ਦੀ ਸਾਰੀ ਉਮਰ ਗੁਜ਼ਰ ਜਾਂਦੀ ਹੈ। ਧਰਮ ਵਾਸਤੇ ਜਿਵੇਂ ਬਾਬਾ ਦੀਪ ਸਿੰਘ ਨੇ ਖੜਕ ਖੜਕਾਇਆ ਸੀ, ਇਹ ਨਹੀਂ ਕਰਨ ਜੋਗੇ। ਆਪੋ ਵਿੱਚ ਈਰਖਾ ਨਾਲ ਹਉਮੈ ਦੇ ਖੜਕੇ 'ਚ ਖੜਕਦਿਆਂ ਦੀ ਗੁਜ਼ਰ ਜਾਂਦੀ ਹੈ।
ਹਉਮੈ ਵੱਡਾ ਰੋਗ ਹੈ,
ਇਹ ਜਿਹੜਾ ਹਉਮੈ ਦਾ ਰੋਗ ਹੈ, ਇਹ ਵੱਡਾ ਕੋਹੜ ਰੋਗ ਚਿੰਬੜਿਆ ਹੋਇਆ ਜੀਵਾਂ ਨੂੰ।
ਮਰ ਜੰਮੈ ਆਵੈ ਜਾਏ।
ਇਸ ਹਉਮੈ ਕਰਕੇ ਮੌਤ ਦੇ ਮਾਰੇ ਮਰਦੇ ਰਹਿੰਦੇ ਹੈ, ਵਾਸਨਾ ਦੇ ਵਧੇ ਜੰਮਦੇ ਆਉਂਦੇ ਜਾਂਦੇ ਰਹਿੰਦੇ ਹਨ।
ਜਿਨ ਕਉ ਪੂਰਬ ਲਿਖਿਆ,
ਜਿਨ੍ਹਾਂ ਨੇ ਪੂਰਵ ਨਿਸ਼ਕਾਮ ਕਰਮ ਕੀਤੇ ਹੈ, ਉਹਨਾਂ ਦੇ ਮੱਥੇ ਤੇ ਲੇਖ ਲਿਖ ਦਿੱਤਾ ਮਹਾਰਾਜ ਨੇ।
ਤਿਨਾ ਸਤਿਗੁਰ ਮਿਲਿਆ ਪ੍ਰਭ ਆਏ।
ਉਹਨਾਂ ਨੂੰ ਸਮਰੱਥ ਸਤਿਗੁਰੂ ਮਹਾਰਾਜ ਸਾਹਿਬ ਵਾਹਿਗੁਰੂ ਦਾ ਰੂਪ ਇਹ ਜਨਮ ਚ ਆ ਕੇ ਮਿਲ ਪਏ ਹਨ।
ਨਾਨਕ ਗੁਰ ਪ੍ਰਸਾਦੀ ਉਬਰੇ,
ਸਤਿਗੁਰੂ ਦੀ ਕਿਰਪਾ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ ਉਹਨਾਂ ਉੱਭਰੇ ਬਚਾਅ ਹੋ ਗਿਆ ਵਿਕਾਰਾਂ ਤੋਂ।
ਹਉਮੈ ਸ਼ਬਦ ਜਲਾਏ।
ਜਿਹੜੀ ਦੇਹ ਦੀ ਹੰਗਤ ਹੈ, ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ ਜਾਲ ਦਿੱਤੀ ਹੈ ਅੰਦਰੋਂ।
ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ,
ਸਾਧ ਸੰਗਤ ਜੀ, ਪਰਮੇਸ਼ਰ ਦਾ ਨਾਮ ਹੀ ਜਿਹੜਾ ਸਾਰੀ ਸਾਰੀ ਤੁਕ ਪੜ੍ਹਦੇ।
ਅਵਿਨਾਸੀ ਪੁਰਖ ਵਿਧਾਤਾ।
ਜੋ ਅਵਗਤ ਵਿਅਕਤੀ ਤੋਂ ਰਹਿਤ ਪਰਮੇਸ਼ਰ ਹੈ, ਜੋ ਇੰਦਰੀਆਂ ਦੇ ਅਵਿਸ਼ੇ ਪਰਮੇਸ਼ਰ ਹੈ, ਜੋ ਅਵਿਨਾਸੀ ਨਾਸ ਤੋਂ ਰਹਿਤ ਪਰਮੇਸ਼ਰ ਹੈ, ਜੋ ਪੂਰਨ ਪਰਮੇਸ਼ਰ ਅਵਿਧਾਤਾ, ਜੋ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ, ਉਸ ਪਰਮੇਸ਼ਰ ਦਾ ਨਾਮ ਹੀ ਸਾਡਾ ਪ੍ਰਭੂ ਹੈ, ਰਾਖਾ ਹੈ। ਹੋਰ ਨਹੀਂ ਕੋਈ ਰਾਖਾ ਦੁਨੀਆ ਵਿੱਚ। ਪਰਮੇਸ਼ਰ ਦਾ ਨਾਮ ਹਮਾਰਾ ਤਮਾਮ ਦਾ ਪ੍ਰਭੂ ਉਹ ਸਮਰੱਥ ਹੈ ਅਤੇ ਅਵਗਤ ਵਿਅਕਤੀ ਤੋਂ ਰਹਿਤ ਨਿਰਗੁਣ ਸਰੂਪ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਅਵਿਨਾਸੀ ਨਾਸ ਤੋਂ ਰਹਿਤ ਹੈ, ਪੂਰਨ ਹੈ, ਕਰਮਾਂ ਅਨੁਸਾਰ ਫਲ ਪ੍ਰਦਾਤਾ। ਇਹ ਸਾਰੇ ਗੁਣਾਂ ਨੂੰ ਪ੍ਰਗਟ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੀ ਹੈ ਸਾਡੇ।
ਹਰ ਨਾਮ ਹਮ ਸਰੀਰ ਹੈ, ਹਰ ਨਾਮ ਹਮ ਪੂਜੈ,
ਹਰੀ ਦੇ ਨਾਮ ਦਾ ਅਸੀਂ ਸਰੀਰ ਕਰਕੇ ਸੇਵਨ ਕਰਦੇ ਹਾਂ, ਹਰੀ ਦੇ ਨਾਮ ਨੂੰ ਮਨ ਕਰਕੇ ਪੂਜਨ ਕਰਦੇ ਹਾਂ,
ਹਰ ਨਾਮੇ ਹੀ ਮਨ ਰਾਤਾ।
ਹਰੀ ਦੇ ਨਾਮ ਦਾ ਸੇਵਨ ਕਰਦੇ ਹਾਂ ਸਰੀਰ ਕਰਕੇ, ਹਰੀ ਦੇ ਨਾਮ ਦਾ Kirtan ਕਰਨ ਨੂੰ ਪੂਜਨ ਕਰਦੇ ਹਾਂ ਬਾਣੀ ਕਰਕੇ। ਹਰੀ ਦੇ ਨਾਮ ਵਿੱਚ ਹੀ ਸਾਡਾ ਮਨ ਹਰ ਵਕਤ ਰੰਗਿਆ ਹੋਇਆ ਹੈ।
ਹਰ ਨਾਮੈ ਜੇਵਡ ਕੋਈ ਅਵਰ ਨਾ ਸੂਝੈ,
ਪਰਮੇਸ਼ਰ ਦੇ ਨਾਮ ਜਿੱਡਾ ਵੱਡਾ ਸਾਨੂੰ ਔਰ ਸਥਾਨ 'ਤੇ ਹੋਰ ਕੋਈ ਦਿਸਦਾ ਨਹੀਂ ਹੈ।
ਹਰ ਨਾਮੋ ਅੰਤ ਛਡਾਤਾ।
ਪਰਮੇਸ਼ਰ ਦਾ ਨਾਮ ਹੀ ਭਾਈ ਅੰਤ ਨੂੰ ਛਡਾਉਣ ਵਾਲਾ ਹੈ, ਮੁਕਤ ਕਰਨ ਵਾਲਾ ਹੈ।
ਹਰ ਨਾਮ ਦੀਆ ਗੁਰ ਪਰ ਉਪਕਾਰੀ।
ਸਾਨੂੰ ਪਰਉਪਕਾਰੀ Guru_Nanak_Dev, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨੇ ਪਰਮੇਸ਼ਰ ਦਾ ਨਾਮ ਹੀ ਦਿੱਤਾ ਹੈ।
ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਧੰਨ ਗੁਰੂ ਨਾਨਕ ਸਾਹਿਬ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਧੰਨ ਗੁਰੂ ਅੰਗਦ ਸਾਹਿਬ ਦੇ ਮਾਤਾ ਵਧਾਈ ਜੀ ਤੇ ਪਿਤਾ ਫੇਰੂ ਮੱਲ ਜੀ, ਧੰਨ ਗੁਰੂ ਅਮਰਦਾਸ ਸਾਹਿਬ ਦੇ ਮਾਤਾ ਜੋ ਮਨਸਾ ਦੇਵੀ ਤੇ ਮਾਤਾ ਦਾ ਨਾਮ ਲక్ష్ਮੀ ਜੀ ਤੇ ਮਾਤਾ ਦਾ ਨਾਮ ਰੂਪ ਕੌਰ ਸੀ। ਇਹ ਤਿੰਨ ਨਾਮ ਮਾਤਾ ਦੇ ਸਨਗੇ। ਇਸ ਪ੍ਰਕਾਰ ਅਤੇ ਪਿਤਾ ਬਾਬਾ ਤੇਜ ਭਾਨ ਜੀ ਗੁਰੂ ਅਮਰਦਾਸ ਸਾਹਿਬ ਦੇ ਧੰਨ ਹੈ ਸੱਚੇ ਪਾਤਸ਼ਾਹ ਦੇ। ਧੰਨ ਗੁਰੂ ਸਾਹਿਬ ਦਾ ਸੰਤੋਖ ਰੂਪੀ ਪਿਤਾ ਤੇ ਖਿਮਾ ਰੂਪੀ ਮਾਤਾ ਹੈ।
ਹਉ ਸਤਿਗੁਰ ਆਪਣੇ ਕਉ ਸਦਾ ਨਮਸਕਾਰੀ।
ਆਪਣੇ ਸਤਿਗੁਰਾਂ ਤੋਂ ਸਦਾ ਸਦਾ ਮਹਾਰਾਜ ਨੂੰ ਨਮਸਕਾਰਾਂ ਕਰਦੇ ਹਾਂ,
ਜਿਤ ਮਿਲਿਆ ਹਰ ਨਾਮ ਮੈਂ ਜਾਤਾ।
ਜਿਨ੍ਹਾਂ ਦੇ ਨਾਲ ਮਿਲਣੇ ਕਰਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਅਸੀਂ ਜਾਣਨਾ ਕੀਤਾ ਹੈ।